ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅੰਮ੍ ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਬਣੂਗੀ ਜੀ। ਟੋਟਲ ਦਸ ਗਿਆਰਾਂ ਪਸ਼ੂ ਸੇਲ ਕਰਨੇ ਆ, ਜਿਨ੍ਹਾਂ ਵਿੱਚੋਂ ਕੁਝ ਤਾਜ਼ੀਆਂ ਸੂਈਆਂ, ਕੁਝ ਤੋਕੜਾਂ ਜੀ। ਇੱਕ ਦੋ ਤੋਕੜ ਗੱਭਣਾਂ ਵੀ ਵੀਰ ਦੱਸਦਾ ਵਾ, ਬਾਕੀ ਸਾਰੀ ਡਿਟੇਲ ਵੀਰ ਕੋਲ ਲਵਾਂਗੇ। ਪੂਰੀ ਵੀਡੀਓ ਧਿਆਨ ਨਾਲ ਵੇਖ ਲਿਆ ਕਰੋ ਜੀ। ਕੋਈ ਗੱਲ ਰਹਿ ਜੇ ਵੀਡੀਓ ਤੋਂ ਦੱਸਣ ਵਾਲੀ, ਉਹ ਫੋਨ ਤੇ ਪੁੱਛ ਲਿਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਕਿਸੇ ਵੀ ਚੈਨਲ ਤੋਂ, ਕਿਸੇ ਵੀਡੀਓ ਤੋਂ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਵਾਂਗੇ ਵੀਰ ਨਾਲ, ਸਾਰੇ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂ ਬਸ ਵਧੀਆ, ਕਿਰਪਾ ਬਾਬੇ ਨਾਨਕ ਦੀ।
ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਉਹ ਹੈਗੇ ਦਸ ਵੀਰ ਜੀ,
ਠੀਕ ਹੈ ਜੀ। ਤੇ ਸੂਈਆਂ ਤਾਜ਼ੀਆਂ ਕਿੰਨੀਆਂ,
ਵੀ ਚਾਰ ਡੰਗਰ ਵੀ ਤਾਜ਼ੇ ਸੂਏ ਜੀ, ਬਾਕੀ ਤੋਕੜਾਂ ਗੱਭਣਾ, ਤੋਕੜਾਂ ਵਾ ਬੱਚੇ ਹੱਥ ਵਾਲੀਆਂ।
ਬਾਕੀ ਤੋਕੜਾਂ ਸਾਰੀਆਂ? ਅੱਛਾ, ਤੋਕੜਾ ਗੱਭਣਾਂ ਵੀ ਹੈਗੀਆਂ।
ਹਾਂਜੀ, ਤੋਕੜਾਂ ਗੱਭਣਾ ਦੋ ਵੀਰ ਜੀ, ਇੱਕ ਗੱਭਣ ਆ।
ਠੀਕ ਆ, ਸਹੀ ਆ। ਤੇ ਪਹਿਲਾ ਮਾਲ ਪਾਇਆ ਕਿੱਦਾਂ ਰਿਹਾ?
ਕਿਰਪਾ ਰਹੀ ਗੁਰੂ ਰਾਮਦਾਸ ਦੀ ਜੀ, ਐ ਕਿਰਪਾ ਗੁਰੂ ਰਾਮਦਾਸ ਦੀ।
ਵੇਚ ਗਿਆ ਸਾਰਾ ਹੀ? ਠੀਕ ਹੈ। ਐਡਰੈਸ ਦੱਸ ਦਿਓ ਜੀ ਆਪਣਾ।
ਰਸ ਵੀਰ ਜੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ ਜੀ, ਤੇ ਬਾਬਾ ਨੋਹ ਸਿੰਘ ਦੀ ਜਗ੍ਹਾ ਤੋਂ ਚਾਰ ਕਿਲੋਮੀਟਰ ਪਿੰਡ ਪਿੰਡ ਜੇ ਬਾਬਾ ਵਰਪਾਲ।
ਜੀ ਜੀ
ਹਾਂਜੀ, ਨਾਮ ਮੇਰਾ ਪ੍ਰਭ ਵੀਰ ਜੀ, ਸਤਾਨਵੇਂ ਅੱਠ ਸੌ ਨੌ ਗਿਆਰਾਂ ਸੱਤ ਸੌ ਅਠਾਨਵੇਂ ਵੀਰ ਜੀ।
ਠੀਕ ਹੈ ਜੀ। ਮੁੱਲ ਕਿੱਥੋਂ ਲੈ ਕੇ ਕਿੱਥੋਂ ਤੱਕ ਆ?
ਮੁੱਲ ਵੀਰ ਜੀ ਦਸ ਹਜ਼ਾਰ ਤੋਂ ਲੈ ਕੇ ਤੇ ਸੱਠ ਹਜ਼ਾਰ ਰੁਪਏ ਤੱਕ।
ਹਾਂਜੀ। ਤੇ ਦੁੱਧ?
ਦੁੱਧ ਵੀਰ ਜੀ ਕੋਈ ਸੱਠ ਕਿਲੋ ਤੋਂ ਲੈ ਕੇ ਤੇ ਬਾਰਾਂ ਕਿਲੋ ਤੱਕ,
ਹਾਂਜੀ, ਠੀਕ ਆ। ਮੁੱਲ ਜਾਇਜ਼ ਹੀ ਆ ਹਨਾ।
ਸਾਰੇ ਜਾਇਜ਼ ਵੀਰ ਜੀ, ਜਾਇਜ਼ ਕਰੂਗੇ।
ਤੇ ਆਹ ਕਿੱਦਾਂ ਵੈੜ, ਕਿੰਨਵਾਂ ਸੂਆ ਇਹਦਾ?
ਇਹ ਸੂਆ ਪਹਿਲਾਂ ਹੀ ਵੀਰ ਜੀ ਸੀ।
ਪਹਿਲਾ ਸੂਆ।
ਹਾਂਜੀ ਹਾਂਜੀ, ਸੂਈ ਨੂੰ ਵੀਰ ਜੀ ਹਫ਼ਤਾ ਕੁ ਹੋਇਆ ਸੂਈ ਨੂੰ।
ਸੂਈ ਨੂੰ ਕਿੰਨੇ ਦਿਨ ਹੋ ਗਏ ਜੀ? ਵਛਾ ਮਗਰ?
ਹਾਂਜੀ ਵੀਰ ਜੀ, ਵੱਛਾ ਹੈ ਮਗਰ।
ਇੱਕ ਹਫ਼ਤਾ ਹੋ ਗਿਆ ਸੂਈ ਨੂੰ। ਦੁੱਧ ਕਿੰਨਾ ਭਾਜੀ ਇਹਦੇ ਕੋਲ?
ਦੁੱਧ ਵਿੱਚ ਦਸ ਕਿਲੋ ਹੋਊਗਾ।
ਦਸ ਕਿਲੋ ਦੁੱਧ ਤਿਆਰ ਆ ਜਿਹੜਾ, ਚਵਾ ਦੇਣਾ ਹਨਾ।
ਹਾਂਜੀ ਹਾਂਜੀ ਵੀਰ ਜੀ, ਚੋਆ ਜਾਣਾ ਇਹ ਨਾ ਵੀਰ ਜੀ, ਰੁਪਈਏ ਦੀ ਕੋਈ ਸਵਾਦ ਕਰਨੀ ਜੀ।
ਥਣਾਂ ਦੀ ਕੋਈ ਬਾਤ ਘੱਟ ਹੋਵੇ, ਰੱਸੀ ਪਾ ਕੇ ਚੋਣੇ ਕਿਦਾਂ?
ਨਹੀਂ ਨਹੀਂ, ਇੱਦਾਂ ਵੀਰ ਜੀ, ਇੱਦਾਂ ਮਸਲੇ ਪਏ ਉਹਦੇ, ਕੋਈ ਚੱਕਰ ਨਹੀਂ ਵੀਰ ਜੀ।
ਠੀਕ ਆ, ਪੂਰੀ ਸ਼ੌਕੀਨ ਆ ਵੈੜ ਕੇ। ਹਾਂਜੀ, ਆਹ ਵੇਖ ਸਕਦੇ ਆ, ਪਹਿਲਾ ਸੂਆ ਸੂਈ ਆ, ਦੁੱਧ ਦਸ ਕਿਲੋ। ਆ ਜਾ ਵੀਰ, ਲੈ ਆ, ਮੋੜ ਲਿਆ, ਆ ਜਾ। ਆਹ ਵੇਖੋ ਜੀ, ਬਹੁਤ ਹੀ ਸੋਹਣੀ ਆ, ਕੁਆਲਿਟੀ ਦੀ ਆ, ਚੰਗੀ ਬਰੀਡ ਵਾਲੀ ਆ ਜੀ। ਆਹ ਵੇਖੋ, ਪਿੱਛੇ ਬੱਚਾ ਵੱਛਾ ਜੀ। ਦੁੱਧੋਂ ਭਾਜੀ ਵਾਜੂਗੀ ਥੋੜਾ ਬਹੁਤਾ ਜੀ?
ਦੁੱਧ ਭਾਈ ਦੋ ਚਾਰ ਕਿਲੋ ਦਾ ਫਰਕ, ਦੋ ਕਿਲੋ ਦਾ ਫਰਕ ਪਾ ਜੂਗੀ, ਇਹਨੇ ਦੇ ਪੰਦਰਾਂ ਕਿਲੋ ਕਰ ਜੂਗੀ ਦੁੱਧ ਨੂੰ, ਜਿਹੜੇ ਹਿਸਾਬ ਨਾਲ ਕੋਈ ਸੇਵਾ ਕਰੂਗਾ ਤੇ ਫਰਕ ਪਾ ਜੂਗੀ।
ਹਾਂਜੀ, ਠੀਕ ਹੈ ਜੀ।
ਸਾਡੇ ਕੋਲ ਭਾਈ ਇਹ ਸਵੇਰੇ ਆਈ ਜੀ ਚਰੀ।
ਅੱਛਾ ਜੀ। ਤੇ ਕਿੰਨਾ ਕਰਦੇ ਮੁੱਲ?
ਹਾਂਜੀ, ਮੁੱਲ ਤੇ ਭਾਈ ਬੱਤੀ ਹਜ਼ਾਰ ਰੁਪਏ ਕਰਦੇ ਆ,
ਦੇਣ ਲੈਣ ਵਾਲਾ ਦੱਸੋ ਕਿੰਨਾ ਕਰਨਾ ਜੀ?
ਅਠਾਈ ਹਜ਼ਾਰ ਰੁਪਏ ਦੀ ਭਾਈ, ਉਹ 'ਚੋਂ ਪੰਜ ਸੌ ਰੁਪਏ ਛੋਟ ਕਰ ਦਾਂਗੇ।
ਛੋੜ ਹੋ ਜੂਗੀ ਅਠਾਈ ਹਜ਼ਾਰ ਚੋਂ ਪੰਜ ਸੌ।
ਹਾਂਜੀ,
ਆਹ ਵੇਖੋ, ਬਹੁਤ ਹੀ ਸੋਹਣੀ ਆ। ਬਾਕੀ ਇਹ ਹੈ ਕਿ
ਬਾਕੀ ਬੱਚੀ ਚੰਗੀ, ਚਲੋ ਨਵਾਈ ਧਵਾਈ ਹੁੰਦੀ ਤੇ ਬੱਤੀ ਨਹੀਂ ਆਉਣ ਦੀ, ਨਵਾਈ ਧਵਾਈ ਨਹੀਂ ਤੇ ਇਹੋ ਬੱਚੀ ਚਮਕ ਮਾਰ ਆਉਣੀ।
ਜੀ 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 ਬਾਕੀ ਜਿਹੜੇ ਵੀਰਾਂ ਨੂੰ ਪਰਖਿਆ ਉਹਨਾਂ ਨੇ ਇਦਾਂ ਲੈ ਜਾਣੀ ਨਵਾਉਣ ਨਵਾਉਣ ਤੇ
ਬਿਲਕੁਲ ਜੀ, ਬਿਲਕੁਲ ਬਿਲਕੁਲ। ਬਾਕੀ ਥਣ ਥੁਣ ਚੰਗਾ ਵੱਛੀ ਦਾ, ਨਵਾਉਣ ਧਵਾਉਣ ਨਾਲ ਕਿਤੇ ਸਰੀਰ ਥੋੜੀ ਬਦਲ ਜਾਣਾ।
ਵਾਧ ਘਾਟ ਨਹੀਂ ਹੈਗੀ ਥਣਾ ਕੋਈ।
ਨਾ ਨਾ ਵੀਰ ਜੀ, ਕੋਈ ਰੁਪਈਏ ਦੀ ਬਾਤ ਕਰਦੀ, ਇੱਥੇ ਚੋਕੇ ਖੜੇ ਕੋ ਆਪਣੀ।
ਠੀਕ ਹੈ। ਆ ਦੂਜੇ ਨੰਬਰ ਵਾਲੀ ਜਿਹੜੀ ਤੋਕੜ, ਦੁੱਧ ਕਿੰਨਾ ਜੀ?
ਦੂਜੇ ਨੰਬਰ ਤੇ ਜੀ ਤੋਕੜ ਦੀ ਵੱਛੀ। ਹਾਂਜੀ, ਦੁੱਧ ਵੀਰ ਜੀ ਅੱਠ ਕਿਲੋ ਹੋਊ ਇਸਲੇ।
ਠੀਕ ਹੈ ਜੀ।
ਹਾਂਜੀ ਹਾਂਜੀ। ਇਹ ਤਿੱਲੜ ਦੇ ਵੀਰ ਜੀ ਮਗਰ ਥਣ ਦੀ।
ਇੱਕ ਥਣ ਇੱਕ ਥਣ ਦੀ ਤਿੱਲੜ ਆ ਹੈ, ਪਿਛਲਾ ਥਣ ਚੜਿਆ ਇਹਦਾ, ਬਹਿਣੀ ਤੋਂ ਉਲਟਾ।
ਹਾਂਜੀ ਹਾਂਜੀ ਵੀਰ ਜੀ। ਹਾਂਜੀ, ਪਿਛਲਾ ਥਣ ਚੜਿਆ ਯਾਰ, ਥਣ ਚੜਿਆ ਜਿਹੜਾ। ਹਾਂਜੀ ਹਾਂਜੀ। ਤੇ ਬਾਕੀ ਹੈ ਵੀ ਠੰਡੀ ਠੁੰਡੀ ਆ, ਇਹ ਨਹੀਂ ਵੀ ਤਿੱਲੜਿਆ ਲੱਤਾਂ ਮਾਰੂਗੀ ਇਹ।
ਬਾਕੀ ਬਾਕੀ ਤਿੰਨੇ ਠੀਕ ਆ। ਠੀਕ ਆ,
ਬਾਕੀ ਓਕਰ ਬੋੜਿਆ ਲੱਤਾਂ ਤੋਂ ਨਹੀਂ ਮਾਰੂਗੀ, ਇਹੋ ਜਿਹੀ ਨਹੀਂ ਕੋਈ ਹੋਊਗੀ।
ਠੀਕ ਹੈ ਜੀ। ਲੈ ਆ ਭਾਜੀ।
ਉਹ ਵੱਛੀ ਉਹ ਵੀ ਲੱਤਾਂ ਮਾਰਦੀ, ਉਹ ਵੀ ਇਹ ਨਹੀਂ ਲੱਤਾਂ ਮਾਰੂ ਵੱਛੀ, ਵੱਛੀ ਉਹ ਵੀ ਠੰਡੀ ਜੀ।
ਠੀਕ ਆ। ਆਹ ਵੇਖੋ ਜੀ, ਉਹ ਵੀ ਠੰਡ ਠੰਡੀ ਧੀਰੀ ਆ।
ਇਹ ਵੀ ਇਹੋ ਜਿਹੇ ਲੱਤਾਂ ਮਾਰੂ ਵੱਛੀ।
ਇਹਦੇ ਕੋਲ ਦੁੱਧ ਕਿੰਨਾ ਭਾਜੀ ਤਿੱਲੜ ਕੋਲ?
ਇਹਦੇ ਕੋਲ ਅੱਠ ਕਿਲੋ ਜੀ ਭਾਈ, ਸੱਤ ਕਿਲੋ ਦੀ ਆਪਣੀ ਗਰੰਟੀ ਹੋਊਗੀ।
ਅੱਠ ਕਿਲੋ ਦੁੱਧ। ਸੂਆ ਕਿੰਨਾ ਇਹਦਾ?
ਸੂਆ ਭਾਈ ਤੀਜਾ ਲਾ ਲਓ, ਚੌਥਾ ਲਾ ਲਓ, ਇਹ ਕਿਹੜੇ ਵੀ ਪਹਿਲਣ ਆ।
ਠੀਕ ਆ, ਆ ਜਾਓ ਵੀਰ ਜੀ।
ਹਾਂਜੀ ਹਾਂਜੀ।
ਗਾਂ ਬਣੀ ਕਿ ਨਹੀਂ?
ਗਾਂ ਭਾਈ ਨੂੰ ਹੋ ਗਏ ਕੋਈ ਦਸ ਬਾਰਾਂ ਟੀਕੇ ਲੱਗੇ ਨੂੰ।
ਠੀਕ ਆ। ਥਣਾਂ ਦੀ ਬਾਕੀ ਤਾਂ ਠੀਕ ਆ ਹਨਾ, ਇੱਕ ਥਣ ਦੀ ਤਿੱਲੜ ਆ।
ਬਾਕੀ ਠੀਕ ਹੈ ਜੀ, ਤਿੱਲੜ ਇੱਕ ਥਾਂ ਦੱਸਣ ਦੇ ਧਾਰਾਂ ਆਉਂਦੀਆਂ ਪੰਜ ਚਾਰ ਆਪਣੇ ਨੂੰ ਪਿਓਰ ਤਿੱਲੜ ਜੀ।
ਠੀਕ ਹੈ ਜੀ। ਇਹਦਾ ਮੁੱਲ
ਮੁੱਲ ਦਾ ਭਾਈ ਬਾਰਾਂ ਹਜ਼ਾਰ ਰੁਪਏ, ਦਸ ਹਜ਼ਾਰ ਦੀ ਹਾਂ ਨਾ ਕਰ ਦਾਂਗੇ ਭਾਈ, ਕਰ ਦਾਂਗੇ ਮੌਕੇ ਪੰਜ ਸੌ ਰੁਪਏ ਛੱਡ ਦਾਂਗੇ ਜੀ, ਛੱਡ ਦਾਂਗੇ ਜੀ, ਛੱਡ ਦਾਂਗੇ ਨੌ ਹਜ਼ਾਰ ਦੀ ਗੱਲ, ਉਹ ਚੋਂ ਸੌ ਰੁਪਏ ਛੋੜੋਗੀ ਜੀ।
ਛੋੜ ਹੋ ਜੂਗੀ ਖੁੱਲੀ ਕੇ ਹਿਸਾਬ ਨਾਲ ਹੀ? ਪੰਜ ਸੌ ਹੋਰ ਛੱਡ ਦੇ, ਨੌ ਹਜ਼ਾਰ ਦੀ। ਠੀਕ ਹੈ ਜੀ। ਆ ਮੱਝ?
ਇਹ ਮੱਝ ਵੀਰ ਜੀ ਬੱਚਾ ਮਰਿਆ ਇਹਦਾ, ਤੇ ਕੋਈ ਵੀਰ ਵੀਡੀਓ ਮੰਗੂ ਵੀਡੀਓ ਦੇ ਦਾਂਗੇ।
ਹਾਂਜੀ।
ਪਿੰਡੋਂ ਮੱਝਾਂ ਲਈਆਂ ਆਪਾਂ, ਜੋੜੇ ਪਿੰਡੋਂ ਲਿਆ ਏ।
ਅੱਛਾ ਜੀ।
ਹਾਂਜੀ, ਦੁੱਧ ਇਸ ਸੱਤ ਕਿਲੋ ਹੋਊਗਾ ਜੀ, ਸੱਤ।
ਸੱਤ ਕਿਲੋ।
ਇਹ ਵੀ ਤਿੱਲੜ ਜੇ।
ਸੂਈ ਕਿੰਨੇ ਕੁ ਚਿਰ ਦੀ ਆ?
ਇਹ ਸੂਈ ਨੂੰ ਭਾਈ ਉਹਨਾਂ ਨੇ ਮਹੀਨਾ ਹੋਇਆ, ਚਲੋ ਜਿਹੜੇ ਮਹੀਨੇ ਨਾਲ ਲਾ ਕੇ ਚਲੋ ਤੁਸੀਂ ਬੱਚਾ ਬੱਚਾ ਵੀਡੀਓ ਵੀਡੀਓ ਵੀਰ ਨੇ ਆਪਣੀ ਦਿੱਤੀ ਆਪਾਂ ਨੂੰ।
ਠੀਕ ਆ, ਠੀਕ। ਜਮਾਂਦਰੂ ਤਿੱਲੜ ਕਿੱਦਾਂ ਜੀ?
ਤਿੱਲੜ ਤਿੱਲੜੇ ਭਾਈ, ਥਣ ਚੜਿਆ ਇਹਦਾ ਵੀ।
ਅੱਛਾ, ਥਣ ਚੜਿਆ, ਮੈਨੂੰ ਲੱਗਾ ਜਿੱਦਾਂ ਤਿੰਨ ਹੀ ਥਾਣੇ ਆ ਇਹਦੇ।
ਹਾਂਜੀ, ਨਹੀਂ ਨਹੀਂ ਭਾਈ, ਤਿੰਨ ਨਹੀਂ ਥਾਣਿਆ ਮੈਂ ਕਰ ਤੋਂ ਕਹਿਣਾ ਵਾ।
ਠੀਕ ਆ।
ਬਾਕੀ ਆਪਣਾ ਵੀਰ ਕੋਈ ਚੋਕੇ ਖੜੇ ਸੀ ਦੋ ਟਾਈਮ ਮਿਲਦੀ ਪਹਾੜੇ ਤੇ, ਕੋਈ ਟੀਕਾ ਟੂਕਾ ਲਾਉਣਾ ਪੈਂਦਾ, ਪਹਾੜੇ ਤੇ ਮਿਲਦੀ ਜੀ।
ਆ ਮਿਲਦੀ, ਟੀਕਾ ਲਾਉਣਾ ਪੈਂਦਾ? ਠੀਕ ਆ, ਪਹਾੜੇ ਤੇ ਮਿਲਦੀ।
ਦੋ ਟਾਈਮ ਚਵਾ ਕੇ ਦਊਂ ਇਥੋਂ, ਸੱਤ ਕਿਲੋ ਦੁੱਧ ਹੋਊਗਾ
ਸੱਤ ਕਿਲੋ ਦੁੱਧ ਜਿਹੜਾ ਤਿਆਰ ਆ। ਆਹ ਵੇਖੋ ਜੀ। ਸੂਈ ਕਿੰਨਾ ਕੁ ਚਿਰ ਹੋ ਗਿਆ ਇਹਨੂੰ ਦੱਸਾਂ?
ਭਾਈ। ਉਹਨਾਂ ਨੇ ਮਹੀਨਾ ਹੋਇਆ, ਚਲੋ ਡੇਢ ਮਹੀਨਾ ਲਾ ਲਓ, ਇੱਥੇ ਬੱਚਾ ਮਰਿਆ ਹੁਣ ਕਹਿ ਨਹੀਂ ਸਕਦੇ ਆਪਾਂ।
ਬਣੀ ਬੁਣੀ ਗਾਂ ਕਿੱਦਾਂ ਜੀ?
ਨਾ ਨਾ ਭਾਈ, ਡੇਢ ਮਹੀਨਾ ਸੂਈ ਨੂੰ ਹੋਇਆ ਜੀ।
ਠੀਕ ਆ, ਆ ਜਾ ਵੀਰ, ਲੈ ਆ। ਬਾਕੀ ਕੁਆਲਿਟੀ ਚੈੱਕ ਕਰ ਲਓ ਜੀ। ਜੇ ਕੋਈ ਗੱਲ ਰਹਿ ਜੇ ਵੀਡੀਓ ਤੇ ਪੁੱਛਣ ਵਾਲੀ ਤਾਂ ਵੀਰ ਫੋਨ ਤੇ ਪੁੱਛ ਲੈਣ।
ਬਾਕੀ ਵੀ ਚਲੋ ਬੱਜੀ ਸੋਹਣੀ ਲੱਗਦੀ ਆ, ਘਰ ਦਾ ਵਧੀਆ ਸਾਰੀ ਜਣਾ ਨੇ ਕਿਸੇ ਦਾ।
ਹਾਂਜੀ ਹਾਂਜੀ। ਬਾਕੀ ਚੰਗੀ ਆ, ਥਣ ਥੁਣ ਬੜਾ ਸੋਹਣਾ ਲੱਗਾ ਜੀ।
ਮਾਲਕ ਦੀ ਕਿਰਪਾ ਨਾਲ। ਬਾਕੀ ਪੋਲੀ ਪਾਲੀ ਚਵਾਈ ਬੜੀ ਪੋਲੀ ਦੀ, ਭਾਵੇਂ ਨਿਆਣਾ ਜਾ ਸੇ ਕੋਈ ਥੱਲੇ।
ਠੀਕ ਹੈ ਜੀ, ਠੀਕ ਆ। ਤਾਂ ਮੁੱਲ ਕਿੰਨਾ ਕਰਨਾ ਵੀਰੇ ਦਾ?
ਮੁੱਲ ਵੀ ਜੀ ਪੰਤਾਲੀ ਹਜ਼ਾਰ ਰੁਪਈਆ,
ਛੋੜ ਕਿੰਨੀ ਕਰ ਦੋਗੇ?
ਪੰਜ ਹਜ਼ਾਰ ਕਰ ਦਈਏ ਜੀ।
ਚਾਲੀ ਦੀ?
ਹਾਂਜੀ,
ਉਹ 'ਚੋਂ ਛੋੜ ਹੋ ਜੂ ਮੌਕੇ ਤੇ।
ਕਰ ਦਾਂਗੇ ਜੀ, ਹਜ਼ਾਰ ਰੁਪਈਆ ਹੋਰ ਕਰ ਦਾਂਗੇ।
ਠੀਕ ਠੀਕ ਹੈ ਜੀ, ਇੱਕ ਅੱਠ ਚਾਲੀ ਦੀ।
ਹਾਂਜੀ, ਇੱਕ ਘੱਟ ਚਾਲੀ ਦੀ ਗੱਲ।
ਠੀਕ ਹੈ ਜੀ, ਬਹੁਤ ਹੀ ਜਾਇਜ਼ ਮੁੱਲ ਕੀਤਾ ਵੀਰ ਨੇ। ਤਾਂ ਸੱਤ ਕਿਲੋ ਦੁੱਧ ਤਿਆਰ ਆ ਇਹਦੇ।
ਇਹਨੇ ਦੇ ਵੀਰ ਜੀ ਸਾਰੇ ਚੋਕ ਨਾ ਚੋਕੇ ਗਾੜੀ ਬਣੇ ਹੋਣਾ ਨਾ, ਇਹਨਾਂ ਦੇ ਫਿਰ ਦੋ ਨੰਬਰ ਹੀ ਕਹਿੰਦੇ ਦੇਣੀ ਆ। ਤੇ ਪਰ ਮੇਰਾ ਵੀਰ ਨਾ ਜੋੜ ਕੇ ਹੱਥ ਬੇਨਤੀ ਆ, ਸਾਰਾ ਸੂਆ ਚੋਕੇ ਨਾ ਤੇ ਪੈਂਤੀ ਹਜ਼ਾਰ ਦੀ ਵੀਰ ਮੈਂ ਫੇਰ ਲੈ ਆਉਂਗਾ।
ਨਹੀਂ, ਦੋ ਨੰਬਰ 'ਚ ਕਿਉਂ ਦੇਣੀ ਆ?
ਉਹ ਵੇਚਦਾਂ ਦੀ ਇਹ ਨਹੀਂ ਮੈਂ ਕੱਪੜ ਕਰਦੇ, ਪੈਂਤੀ ਹਜ਼ਾਰ ਲਿਆ, ਦੋ ਨੰਬਰ ਚ ਨਾ ਦੇਵੇ ਮੇਰਾ ਵੀਰ ਕੋਈ, ਜਿਹੜਾ ਮਰਜ਼ੀ ਲੈ ਜੇ, ਪੈਂਤੀ ਹਜ਼ਾਰ ਦੀ ਲੈਣਾ ਵੀਰ ਜੀ।
ਠੀਕ ਆ, ਠੀਕ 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 ਠੀਕ। ਨਹੀਂ, ਬਾਕੀ ਗਾਂ ਤਿਆਰ ਹੋ ਜੇ, ਗਾਂ ਵਾਧੇ ਦੀ ਹੈਗੇ ਜੀ।
ਬਾਕੀ ਵਾਧੇ ਵਾਧੇ ਦੀ ਆ। ਹਾਂਜੀ, ਇਹ ਪਹਿਲਾਂ ਝੋਟੀ ਵੀਰ ਜੀ, ਦੁੱਧ ਥੱਲੇ ਅੱਠ ਕਿਲੋ ਹੋਊਗਾ।
ਆਹਦੇ ਬਾਰੇ ਦੱਸੋ ਜੀ। ਅੱਠ ਕਿਲੋ ਦੁੱਧ, ਬੱਚਾ?
ਹਾਂਜੀ, ਇਹ ਨੇ ਵੀਰ ਜੀ, ਨਹੀਂ ਬੱਚਾ ਇਹਦਾ ਨਹੀਂ ਹੈਗਾ ਵੀਰ ਜੀ। ਇਹਨੇ ਵੀਰ ਜੀ ਪਹਿਲੇ ਦਿਨ ਟੀਕਾ ਲਵਾਏ, ਪਰਸੋਂ ਆਪਾਂ ਲੈਂਦੀ ਜੇ, ਪਹਿਲੇ ਦਿਨ ਟੀਕਾ ਲਵਾਏ, ਬਾਅਦ ਨਹੀਂ ਟੀਕਾ ਲਵਾਇਆ ਇਹਨੇ, ਬਾਅਦ ਪਹਾੜੇ ਤੇ ਮਿਲਦੀ ਜੇ।
ਹਾਂਜੀ, ਠੀਕ ਆ, ਠੀਕ ਆ, ਪਹਾੜੇ ਤੇ ਮਿਲਦੀ ਆ।
ਹਾਂਜੀ ਹਾਂਜੀ। ਝੋਟੀ ਪਹਿਲਾਂ ਜੇ ਦੁੱਧ ਅੱਠ ਕਿਲੋ, ਨਹੀਂ ਅੱਠ ਕਿਲੋ ਹੋਊ, ਸੱਤ ਕਿਲੋ ਗਰੰਟੀ ਹੋਊਗੀ ਆਪਣੀ।
ਤੇ ਦੁੱਧ ਸੱਤ ਕਿਲੋ, ਅੱਠ ਅੱਠ ਕਿਲੋ। ਤੇ ਹਵਾਨਾ ਚੈੱਕ ਕਰੋ ਜੀ, ਆ ਵੇਖੋ, ਆਹ ਵੇਖੋ ਇਹ ਹਵਾਨਾ,
ਮਾਨਾ ਮਾਲਕ ਕਿਰਪਾ ਨਾਲ ਬਹੁਤ ਸੋਹਣਾ, ਝੋਟੀ ਵੀ ਸਾਰੀ ਸੋਹਣੀ ਆ।
ਬਾਕੀ ਯਾਦ ਪਾਤ ਵਾਲੀ ਝੋਟੀ ਕਿਤੇ ਮਾੜੀ ਥੋੜੀ ਆ।
ਜੀ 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 ਕੁਆਲਿਟੀ ਪੂਰੀ ਚੰਗੀ ਆ, ਹਵਾਨਾ ਇਹਨੂੰ ਬਟਨਾਂ ਵਾਲਾ ਲੱਗਾ ਵਾ। ਸੂਈ ਨੂੰ ਕਿੰਨਾ ਚਿਰ ਵੀਰ ਹੋ ਗਿਆ ਇਹਨੂੰ?
ਇਹਨੂੰ ਵੀਰ ਜੀ ਡੇਢ ਕੁ ਮਹੀਨਾ ਆਇਆ ਸੂਈ ਨੂੰ।
ਆ ਡੇਢ ਮਹੀਨਾ ਹੋ ਗਿਆ ਇਹਨੂੰ। ਠੀਕ ਹੈ ਜੀ।
ਬਾਕੀ ਵੀਰ ਜੀ ਆਪਣੇ ਘਰ ਸੂਈ ਆ, ਘਰ ਵਾਲੇ ਦੱਸਣ ਦੇ ਮੁਤਾਬਕ ਹੀ ਆ ਵੀ ਆਪਣੇ ਕੋਲ ਘਰੇ ਸੂਈ ਆ, ਉਹਦੇ ਫਿਰ ਤੇ ਵੀਰ ਜੀ ਆਪਾਂ ਆਖੇ ਵੀ ਹਾਂ ਵੀਰ ਪੱਕਾ ਡੇਢ ਮਹੀਨਾ ਹੋਇਆ, ਦੋ ਵੀ ਹੋ ਸਕਦੇ ਭਾਈ ਨੂੰ।
ਹਾਂਜੀ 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 ਠੀਕ ਆ। ਠੀਕ ਠੀਕ ਹੈ। ਤਾਂ
ਬਾਕੀ ਕੋਈ ਆਪਣੀ ਤਸੱਲੀ ਕਰਕੇ ਚੋਕੇ ਖੜੇ ਚੋਣ ਦੁੱਧ ਦੀ ਆਪਣੀ ਗਰੰਟੀ ਹੈ, ਸੂਈ ਸਵਾਈ ਦੀ ਆਪਣੀ ਗਰੰਟੀ ਕੋਈ ਰੁਪਈਏ ਦੀ ਨਹੀਂ ਹੈਗੀ ਭਾਈ ਕੋਈ ਤੂੰ ਬਾਅਦ ਘੱਟ ਸਕਦੀ।
ਥਣਾ ਦੀ ਕੋਈ ਵਾਧ ਘਾਟ ਨਹੀਂ ਹੈਗੀ? ਠੀਕ ਹੈ। ਇਹਦਾ ਮੁੱਲ ਕਿੰਨਾ ਕਰਨਾ ਜੀ?
ਉਹਦਾ ਪੰਜਾਹ ਹਜ਼ਾਰ ਰੁਪਏ ਜੀ,
ਠੀਕ ਹੈ ਜੀ। ਮਾਣ ਤਾਣ ਕਿੰਨਾ ਕਰੋਗੇ?
ਪੰਤਾਲੀ ਹਜ਼ਾਰ ਦੇ ਦਾਂਗੇ ਜੀ, ਉਹ ਚ ਕਰ ਦਾਂਗੇ ਹਜ਼ਾਰ ਰੁਪਏ ਕਰ ਦਾਂਗੇ।
ਛੋੜ ਹੋ ਜੂਗੀ ਉਹ ਚੋਂ? ਜੋੜਾ ਜੇ ਕਿਹਨੂੰ ਪਸੰਦ ਆ ਗਿਆ ਤੇ।
ਉਹਨੇ ਜੋੜੇ ਚ ਵੀਰ ਜੀ ਹਜ਼ਾਰ ਹਜ਼ਾਰ ਹੋਰ ਕਰ ਦਾਂਗੇ, ਦੋਵਾਂ ਹਜ਼ਾਰ ਹਜ਼ਾਰ ਕੱਢ ਦਾਂਗੇ।
ਠੀਕ ਹੈ ਜੀ। ਬਾਕੀ ਫੋਨ ਲਾ ਲੈ ਮੌਕੇ ਤੇ, ਕੋਈ ਪਤਾ ਨਹੀਂ ਕਿੱਧਰ ਨੂੰ ਗੇਮ ਘੁੰਮ ਜਾਣੀ।
ਕੋਈ ਗੱਲ ਨਹੀਂ ਵੀਰ ਜੀ, ਕੋਈ ਲੀਕ ਨਹੀਂ ਮਾਰਦੀ, ਆਪਾਂ ਦੇ ਦਾਂਗੇ। ਬਾਕੀ ਝੋਟੀ ਸੋਹਣੀ ਆ, ਬਟਨ ਵਾਲਾ ਬਹਾਨਾ ਝੋਟੀ ਨੂੰ ਵੇਖੋ, ਝੋਟੀ ਥਣ ਥੁਣ ਸੋਹਣਾ ਲੱਗਾ।
ਥਾਣ ਵੇਖੋ, ਥਾਣ ਚੰਗਾ ਆਹ ਵੇਖੋ ਜੀ, ਇੱਕ ਵਾਰ ਚੈੱਕ ਕਰ ਲਓ ਫੇਰ, ਚੰਗਾ ਸੋਹਣਾ ਥਣ ਲੱਗਾ, ਫੇਸ ਕੁਆਲਿਟੀ ਵੀ ਚੰਗੀ ਹੈ। ਹਾਂਜੀ ਵੀਰ ਜੀ, ਆ ਗੱਬਣ?
ਇਹ ਵੀਰ ਜੀ ਤੋਕੜ ਗੱਭਣ ਜੇ।
ਅੱਛਾ, ਤੋਕੜ ਗੱਬਣ ਆ ਇਹ।
ਹਾਂਜੀ, ਇਹ ਵੀਰ ਜੀ ਪੰਜਾਂ ਮਹੀਨਿਆਂ ਦੇ ਗੱਭਣ ਜੇ।
ਠੀਕ ਹੈ ਜੀ। ਹਾਂਜੀ
ਕੋਈ ਆਪਣਾ ਡਾਕਟਰ ਨਾਲ ਲੈ ਆਵੇ, ਚੈੱਕ ਕਰਾ ਝੋਟੀ, ਜੇ ਪੰਜਾਂ ਮਹੀਨੇ ਦੇ ਹੋਊਗੀ ਤੇ ਕੋਈ ਲੈ ਜੇ, ਤੇ ਨਾ ਹੋਊ ਤੇ ਵੀਰ ਜੀ ਇੱਥੇ ਬੱਧੀ ਆਪਣੇ ਘਰੇ, ਕੋਈ ਚੱਕਰ ਨਹੀਂ ਹੈ।
ਠੀਕ ਆ, ਫੇਰ ਲੈ ਜੇ ਹਨਾ। ਠੀਕ ਆ।
ਤੇ ਦੁੱਧ ਤਿੰਨ ਕਿਲੋ ਵੀਰ ਜੀ ਚੋ ਪੰਜ ਕਿਲੋ ਆਂਦੇ, ਤਿੰਨ ਕਿਲੋ ਦੁੱਧ ਚੋਇਆ ਪਾ ਦੇ ਲਿਓ।
ਇੱਕੇ ਟਾਈਮ?
ਨਹੀਂ, ਦੋਵੇਂ ਟਾਈਮ ਮਿਲਦੀ ਜੇ, ਮਿਲਦੀ ਦੋਵੇਂ ਟਾਈਮ ਜੀ, ਪਰ ਮਿਲਦੀ ਇੱਕ ਟਾਈਮ ਟੀਕੇ ਤੇ ਇੱਕ ਟਾਈਮ ਪਹਾੜੇ ਤੇ ਮਿਲਦੀ ਜੇ।
ਦੋਵੇਂ ਟਾਈਮ। ਠੀਕ ਹੈ। ਠੀਕ ਹੈ ਜੀ।
ਹਾਂਜੀ, ਇਹ ਦੋ ਦੋ ਵਾਰ ਘਰੇ ਆਪਾਂ ਥਾਪੀ ਮਾਰ ਕੇ ਚੁੱਕ ਲਿਆਏ ਆ, ਉਹਨਾਂ ਨੇ ਪਹਾੜਾ ਨਹੀਂ ਪਾਇਆ ਤੇ ਆਪਣੇ ਘਰੇ ਟੀਕੇ ਤੇ ਮਿਲਣ ਡਈ ਜਰੀ, ਇੱਕ ਟਾਈਮ ਟੀਕੇ ਤੇ ਇੱਕ ਟਾਈਮ ਪਹਾੜੇ ਤੇ ਮਿਲਣ ਡਈ ਜੇ।
ਅੱਛਾ ਜੀ। ਠੀਕ ਹੈ। ਤੋਰ ਵੀਰ ਇਹਨੂੰ। ਪੰਜਾਂ ਮਹੀਨਿਆਂ ਦੀ ਗੱਬਣ ਤੇ ਤਿੰਨ ਕਿਲੋ ਦੁੱਧ ਆ ਜੀ।
ਪੰਜਾਂ ਮਹੀਨੇ ਚੈੱਕ ਪਾਸ ਜੇ ਆਪਣੀ ਵੀਰ ਜੀ। ਬਾਕੀ ਆਪਣੇ ਕੋਲ ਚੈੱਕ ਕਰਾ ਖੜੇ, ਵੱਡੀ ਝੋਟੀ ਹੈ ਤੇ ਝੋਟੀ ਚਲੋ ਰਕਮ ਦੀ ਆ,
ਵੱਡੀ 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 ਵੱਡੀ। ਬਾਕੀ ਜਿਹੜੇ ਸਾਂਭ ਕੇ ਵੇਚਦੇ ਆ ਤਿਆਰ ਕਰਕੇ, ਉਹਨਾਂ ਲਈ ਇਹ ਆਫਰ ਹੀ ਆ ਅੱਜ, ਆਫਰ ਹੀ ਆ ਅੱਜ।
ਉਹਨਾਂ ਲਈ ਆਫਰ ਹੈ ਜੀ, ਆਫਰ ਆਫਰ ਵੀ ਜੀ, ਇਹ ਵੱਡੀ ਝੋਟੀ ਸਾਰੀ
ਠੀਕ। ਹਾਂਜੀ, ਕੱਦ ਕਾਠ ਵੀ ਚੰਗਾ ਹੈ, ਵੀ ਨਸਲ ਵਾਲੀ ਆ, ਦੁੱਧ ਵਾਲੀ ਆ।
ਜੱਦ ਪਾਤ ਵਾਲੀ ਚ ਇਹ। ਬਾਕੀ ਵੀਰ ਜੀ ਆਪਾਂ ਕਹਿਣ ਦੀਆਂ ਗੱਲਾਂ ਵਾ, ਆਂਦੇ ਵੀ ਉੱਚੀ ਹੱਡੀ ਵਾਲੀ ਦੁੱਧ ਜ਼ਿਆਦਾ ਲੰਗਰ, ਇਹਦੇ ਹੁਣ ਪਤਾ ਕੋਈ ਚੋਇਆ ਕੀ ਕਰਦੀਆਂ।
ਕੁਆਲਿਟੀ ਚੈੱਕ ਕਰ ਲੈ ਕੋਈ। ਹਾਂਜੀ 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 ਬਾਕੀ ਸਿੰਗ ਦੀ ਕੁਆਲਿਟੀ ਵੀ ਚੰਗੀ ਇਹਦੀ।
ਸੋਹਣਾ ਵੀਰ ਜੀ ਸਾਰਾ ਕੁਝ ਮਾਲਕ ਦੀ ਕਿਰਪਾ ਨਾਲ ਆਪਣੇ ਵੱਲੋਂ ਚੰਗੀ ਵੇਖ ਕੇ ਲਿਆਈ ਦੀ ਆ,
ਜੀ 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 ਥਣਾ ਦੀ ਵੀਰ ਜੀ ਕੋਈ ਵਾਧ ਘੱਟ ਨਹੀਂ ਹੈਗੀ?
ਨਾ ਰੁਪਈਏ ਦੀ ਆਵਾਜ਼ ਘਟਣੀ ਵੀਰ ਜੀ।
ਠੀਕ ਆ।
ਬਾਕੀ ਜਿਹਨੇ ਥਣਾ ਵਾਲੇ ਵੀਰ ਜੀ ਚੈੱਕ ਹੋਈ ਜਾਣੇ ਥਣ,
ਆ ਬਾਕੀ ਚੋ ਕੇ ਆਪਣਾ ਵੇਖੇਗੇ ਜਿੰਨੇ।
ਆਪਣੀ ਵੀਰ ਚੋ ਕੇ ਤਸੱਲੀ ਕਰੋ, ਚੰਗੀ ਲੱਗੂ ਇੱਥੇ ਆਓ, ਸਾਈ ਪਾਓ, ਚੋਗੇ ਲੱਗੂ ਚੰਗੀ ਲੱਗੂ ਤੇ ਲੈ ਜਾਓ ਵੀਰ ਜੀ।
ਠੀਕ ਆ ਜੀ। ਤੇ ਮੁੱਲ ਕਿੰਨਾ ਕਰਨਾ ਵੀਰ ਜੀ?
ਮੁੱਲ ਵੀਰ ਜੀ ਦਾ ਪੈਂਹਠ ਹਜ਼ਾਰ ਰੁਪਈਆ
ਠੀਕ ਆ। ਮਾਣ ਤਾਣ ਕਿੰਨਾ ਕਰੋਗੇ?
ਕਰਦਾ ਵੀ ਦੋ ਹਜ਼ਾਰ ਰੁਪਈਆ
ਤਿੰਨ ਨਾ ਆ ਜਾਊਗਾ?
ਤੇ ਨਹੀਂ ਕਰਦਾ ਮਿੰਟਰ ਸਾਹਿਬ, ਇਹ ਕਿਹੜੀ ਗੱਲ ਹੈ, ਬਾਹਰ ਦੇ ਦਾਂਗੇ ਭਾਈ, ਹੋਰ ਹਜ਼ਾਰ ਛੱਡ ਦਾਂਗੇ ਬਾਹਰ ਪਿੰਡਰ ਸਾਹਿਬ, ਇਕਾਹਠ ਹਜ਼ਾਰ ਚੋਂ ਵੀਰ ਜੀ ਸੌ ਰੁਪਏ ਛੋੜੋਗੇ ਫਿਰ ਚੋਂ, ਸਾਢੇ ਛੇ ਸੌ ਰੁਪਏ ਛੋੜ ਦੇ।
ਕਿੰਨੇ ਬਾਹਠ ਦੀ ਹੋ ਗਈ? ਠੀਕ ਹੈ ਜੀ। ਮੌਕੇ ਇਕਾਹਠ ਹਜ਼ਾਰ ਦੀ, ਸੱਠ ਦੀ ਜਾਣਦੇ ਕਿ ਫੇਰ ਐਵੇਂ ਕੀ ਵਾਰੀਆਂ ਨੂੰ ਸੱਠ ਚੋਂ। ਠੀਕ ਹੈ, ਜਾਇਜ਼ ਮੁੱਲ ਕੀਤਾ ਵੀਰ ਨੇ। ਵੀਰ ਨੂੰ ਫੋਨ ਜ਼ਰੂਰ ਕਰਿਓ। ਆਹ ਦੱਸੋ ਜੀ ਇਹਦੇ ਬਾਰੇ।
ਇਹ ਵੀਰ ਜੀ ਗੱਭਣ ਦੇ ਗਾਂ, ਇਹ ਵੱਡੀ ਗਾਂ, ਚਲੋ ਮਾਲਕ ਦੀ ਕਿਰਪਾ ਨਾਲ ਇਹ ਦਿਨ ਦਿਨ ਪੰਦਰਾਂ ਖੜਦੀ ਭਾਈ ਇਹਦੇ, ਐਵੇਂ ਆਖੀ ਜਾਈਏ ਆਪਾਂ ਦੋ ਦਿਨ ਲਈ ਚਾਰ ਦਿਨ ਲਈ, ਪੰਦਰਾਂ ਦਿਨ ਖੜਦੀ ਗਾਂ ਨੇ, ਖੁੱਲਾ ਖਾਣਾ ਢਿੱਲਾਂ ਢੁੱਲਾਂ ਚੰਗੀਆਂ ਗਾਂ ਦੀਆਂ।
ਗੱਬਣ ਕਿੰਨੇ ਦਿਨ ਲੈ ਜੂਗੀ ਇਹ? ਪੰਦਰਾਂ ਦਿਨ ਲੈ ਜੂਗੀ ਜੀ। ਠੀਕ ਆ। ਤੋਰ ਲੱਡੂ ਵੀਰ।
ਤੋਲ ਲੱਗਾ ਮਾਰ।
ਆਹ ਵੇਖੋ ਜੀ, ਬਾਕੀ ਚੰਗੀ ਕੁਆਲਿਟੀ ਦੀ ਆ, ਸੋਹਣੀ ਆ, ਥਣ ਬੜਾ ਸੋਹਣਾ ਲੱਗਾ ਜੀ।
ਬਾਕੀ ਵੱਡੀ ਗਾਂ ਵੀਰੇ, ਸੂਆ ਵੀ ਜੀ ਤੀਜਾ ਹੋਊਗਾ ਇਹਦਾ।
ਸੂਆ ਕਿੰਨਾ ਵੀਰ ਜੀ ਇਹਦਾ? ਤੀਜਾ ਸੂਆ ਹੋਊਗਾ।
ਲੋਕੀ ਤੇ ਐਂ ਕਰਦੇ ਦੂਜੇ ਸੂਏ ਬਾਅਦ ਸੂਣ ਨਹੀਂ ਦਿੰਦੇ, ਪਰ ਤੀਜਾ ਸੂਆ ਹੋਊਗਾ ਗਾਂ। ਇਹ ਉਹ ਘਰ ਲੈਂਦੇ ਦੂਜਾ ਸੂਆ ਦਾ।
ਠੀਕ ਠੀਕ ਆ।
ਮੈਂ ਕਿਹਾ ਚਲੋ ਕੋਈ ਨਹੀਂ।
ਦੁੱਧ ਕਿੰਨਾ ਕੁ ਚਵਾਊਗੀ ਇਹ?
ਦੁੱਧ ਵੀ ਜੀ ਉਹਨਾਂ ਨੇ ਬਾਈ ਕਿਲੋ ਚੋਇਆ ਥੱਲੇ, ਮੈਂ ਨਾ ਦੁੱਧ ਭਾਈ ਲੀਟਰ ਵਾਲਾ ਪੰਦਰਾਂ ਕਿਲੋ ਬਣਾ ਹੁੰਦਾ ਜੀ।
ਠੀਕ ਆ। ਬਾਕੀ ਗਰਮੀ ਗਰਮੀ ਜੇ ਇਹਨਾਂ ਨੂੰ ਕੋਈ ਪਰਵਾਹ ਨਹੀਂ, ਫੈਂਡ ਵੀ ਚੰਗੀ ਆਉਂਦੀ ਇਹਨਾਂ ਦੀ।
ਇਹਨੇ ਗਰਮੀ ਗੁਰਮੀ ਦੀ ਨਹੀਂ ਪਰਵਾਹ ਕਰਨੀ ਨੇ, ਫੈਣ ਚੰਗੀ ਆਊਗੀ ਦੀ।
ਠੀਕ ਆ। ਬਾਕੀ ਕੋਈ ਸਾਂਭ ਲਏ ਤੇ ਚੰਗੀ ਸੇਵਾ, ਚੰਗਾ ਚਵਾਈ ਜਾਊਗੀ ਦੁੱਧ।
ਸਾਂਭਲੇ ਤੇ ਕੋਈ ਚਲੋ ਚੁਆਈ ਜਾਊ ਦੁੱਧ ਜਾਣੇ, ਗਾਂ ਵੀ ਰਕਮ ਦੀ ਹੈ ਜੀ।
ਠੀਕ ਠੀਕ ਆ।
ਬਾਕੀ ਢਿੱਲਾਂ ਢੁੱਲਾਂ ਕਾਫੀ ਚੰਗੀਆਂ। ਥਣਾ ਦੀ ਵੀਰ ਜੀ ਕਿੱਦਾਂ, ਓਕੇ ਆ?
ਚੰਗੀ ਸੋਹਣੀ ਓਕੇ ਰਿਪੋਰਟ ਹੈ, ਓਕੇ ਤਿੱਪੀ ਹੈ ਜੀ, ਆਪਾਂ ਕਿਹੜੀ ਚੋਈ ਆ।
ਠੀਕ ਆ।
ਹਾਂਜੀ,
ਦਿਨ ਕਿੰਨੇ ਦੱਸਿਆ ਇਹਦੇ?
ਦਿਨ ਵਿੱਚ ਹੀ ਪੰਦਰਾਂ ਕੁ ਲੈ ਜੂਗੀ। ਉਹ ਘਰ ਵਾਲੇ ਨੇ ਦਸ ਕਰਾਇਆ, ਮੈਂ ਨਾ ਪੰਜ ਸੱਤ ਵੱਧ ਲੈ ਜਾਓ।
ਪੰਦਰਾਂ ਦਿਨ। ਪੰਦਰਾਂ ਦਿਨਾਂ ਚੰਗੀ ਤਿਆਰ ਹੋ ਜੂਗੀ ਹਨਾ।
ਬੜੀ ਸੋਹਣੀ ਤਿਆਰ ਹੋ ਜੂਗੀ ਵੀਰ ਜੀ, ਫੁੱਟਬਾਲ ਵਾਂਗੂ ਬਣ ਜੂਗੀ ਇੱਕ।
ਥਾਣ ਬੜੇ ਸੋਹਣੇ ਆ ਤੇ ਮੁੱਠੀ ਦੀ ਚਵਾ ਵਾਲੇ ਵੇਖ ਸਕਦੇ ਆ।
ਥਣ ਥੁਣ ਬਹੁਤ ਸੋਹਣਾ ਲੱਗਾ ਮੁੱਠੀ ਵਾਲਾ।
ਵੇਖੋ ਜੀ, ਬਹੁਤ ਕੁਆਲਿਟੀ ਦੇ ਆ ਤੇ ਹੈ ਵੀ ਜਰਸੀ ਚ ਆਉਂਦੀ ਆ। ਮੁੱਲ ਵੀਰ ਜੀ ਕਿੰਨਾ ਕਰਨਾ ਇਹਦਾ?
ਜਰਸੀ ਕਰੋ। ਮੁੱਲ ਦੇ ਵਿੱਚ ਪੈਂਹਠ ਹਜ਼ਾਰ ਕਰ ਲਈਏ,
ਦੱਸੋ, ਦੇਣ ਲੈਣ ਵਾਲਾ ਦੱਸੋ, ਵੇਚਣ ਵਾਲੀ ਗੱਲ ਕਰੋ, ਮੱਝਾਂ ਤੋਂ ਵੱਧ ਨਾ ਮੁੱਲ ਮੰਗੋ।
ਪਚਵੰਜਾ ਹਜ਼ਾਰ ਰੁਪਏ ਵੀਰ ਜੀ।
ਠੀਕ ਆ ਜੀ। ਕਿੰਨੀ ਕੁ ਛੋਟ ਕਰੋਗੇ?
ਹਜ਼ਾਰ ਰੁਪਏ ਕਰ ਦਾਂਗੇ ਵੀਰ ਜੀ,
ਦੋ ਹਜ਼ਾਰ ਹੀ ਕਰਦੇ।
ਕਰ ਦਾਂਗੇ ਜੀ, ਕਰ ਦਾਂਗੇ, ਕਰ ਦਾਂਗੇ, ਕੋਈ ਗੱਲ ਕੋਈ ਨਹੀਂ, ਕਰਾ ਦਾਂਗੇ, ਕਰ ਦਾਂਗੇ, ਕਰ ਦਾਂਗੇ ਵੀਰ ਜੀ, ਕੋਈ ਲੀਕ ਨਹੀਂ ਮਾਰਦੀ।
ਠੀਕ ਹੈ ਜੀ। ਬਾਕੀ ਮੌਕੇ ਤੇ ਹੋਰ ਮਾਣ ਤਾਣ ਹੋ ਜਾਊਗਾ, ਵੀਰ ਨੂੰ ਫੋਨ ਕਰ ਲਿਓ।
ਉਹ ਹੋਣਾ ਹੀ।
ਇਹਦੇ ਬਾਰੇ ਦੱਸੋ ਭਾਜੀ।
ਇਹ ਵੀਰ ਜੀ ਦੁੱਧ ਹੈਗਾ ਥੱਲੇ ਅੱਠ ਕਿਲੋ, ਜਿਹੜਾ ਕਿਸੇ ਦੇ ਘਰ ਚੋਲਣਾ ਜਾ ਨੇ ਕਿਸੇ ਨੇ।
ਠੀਕ ਆ। ਸੂਈ ਕਿੰਨੇ ਕੁ ਦਿਨਾਂ ਦੀ ਆ?
ਦੁੱਧ ਨੌ ਕਿਲੋ ਅੱਠ ਕਿਲੋ ਗਰੰਟੀ ਹੋਊ ਆਪਣੀ। ਇਹ ਵੀਰ ਜੀ ਸੂਈ ਆਪਣੀ ਸਮਝ ਲਾ ਲੇ ਕੋਈ ਦਸਾਂ ਦੀ ਲਾ ਲੇ, ਪੰਦਰਾਂ ਲਾ ਲੇ, ਮਹੀਨੇ ਦੀ ਲਾ ਲੇ।
ਵੱਛੀ ਮਗਰ?
ਵੱਛੀ ਹੈ ਵੀਰ ਜੀ ਮਗਰ, ਵੱਛੀ ਇਹਦੇ
ਠੀਕ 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 ਆ।
ਵੱਛੀ ਹੈ ਮਗਰ ਦੇ ਜੀ।
ਆ ਜਾਓ ਆ ਜਾਓ, ਖੋਲੋ ਲੱਡੂ ਵੀਰ, ਤੋਰ ਦੇ ਇਹਨੂੰ। ਝੁੰਗੀ ਆ ਇਹ।
ਹਾਂਜੀ, ਝੁੰਗੀ ਵੀਰ ਜੀ, ਝੁੰਗੀ ਆ।
ਆਹ ਵੇਖੋ, ਸਿੰਗ ਝੁੰਗਾ ਲੱਗਾ ਇਹਨੂੰ।
ਬਾਕੀ ਰੱਸੀ ਰੁੱਸੀ ਪਾਉਣ ਦੀ ਲੋੜ ਨਹੀਂ ਪੈਂਦੀ ਵਿਚਾਰੀ ਨੂੰ ਕਰਮ ਵਾਲੀ ਨੂੰ।
ਆਹ ਵੇਖੋ ਥਣ ਵੇਖੋ, ਫਿਕਸ ਆਰਡਰ ਵਾਲੀ ਐ, ਦੇਸੀ ਚ ਆ ਜਾਂਦੀ ਹੈ ਨਾ ਇਹ।
ਦੇਸੀ ਜੀ। ਬਾਕੀ ਵੀਰ ਜੀ ਦੁੱਧ ਚਿੱਟਾ ਹੈ, ਫੈਟ ਵਾਲਾ ਦੁੱਧ ਚੰਗਾ ਜੇ।
ਦੁੱਧ ਚਿੱਟਾ ਇਹਦਾ, ਫੈਂਡ ਦੀ ਚੰਗੀ ਆ, ਮੱਝਾਂ ਵਰਗਾ ਦੁੱਧ ਹੋਣਾ ਇਹਦਾ।
ਹਾਂਜੀ ਹਾਂਜੀ, ਮੱਝਾਂ ਵਰਗਾ ਦੁੱਧ ਘਰੇ ਰੱਖਣ ਵਾਲੇ ਹੈ ਨਿੱਕੀ ਜੀ ਆ। ਰਮਾਨਾ ਟੋਕਰੀ ਤੂੜੀ ਦੀ ਪਾ ਕੇ ਭੁੱਲ ਜਾ ਕਰਨਾ ਨੂੰ।
ਆਹ ਵੇਖੋ ਜੀ,
ਕੋਈ ਨੀ ਵੀਰ, ਦੂਜੀ ਤੇ ਬਹਿ ਜਾ।
ਆਹ ਵੇਖੋ ਜੀ, ਅੱਧੀ ਟੋਕਰੀ ਪੱਠਿਆਂ ਦੀ ਪਾਈ ਤੇ ਇਹਨੇ ਰਾਜਿਆ ਕਰਨਾ ਵਾ। ਦੁੱਧ ਕਿੰਨਾ ਦਿੰਦੀ ਏ?
ਦੁੱਧ ਵਿੱਚ ਨੌ ਕਿਲੋ ਅੱਠ ਕਿਲੋ ਗਰੰਟੀ ਹੋਵੇ ਆਪਣੀ ਵੀਰ ਜੀ।
ਥਣਾ ਦੀ ਕੋਈ ਵਾਧ ਘੱਟ ਹੋਵੇ?
ਥਣ ਦੀ ਵੀਰ ਰੁਪਈਏ ਦੀ ਨਹੀਂ ਮਾਰ ਘੱਟ ਕੋਈ ਵੀ।
ਇੱਕ ਸਾਈਡ ਥੋੜੀ ਜਿਹੀ ਉੱਚੀ ਰੱਖਦੀ।
ਵੀਰ ਜੀ ਆ ਸਾਈਡ ਰੱਖਦੀ ਜੇ, ਬਾਕੀ ਕੋਈ ਵੀਰ ਨੇ ਚੋਗੇ ਖਾਣ ਦੀ ਆਣ ਕੇ, ਕਿਹੜੀ ਸੂਣ ਵਾਲੀ ਆ, ਚੋਗੇ ਖੜੇ ਕੋਈ ਸਾਈਡ ਹੋਊਗੀ ਤੇ ਵੀਰ ਜੀ ਛੱਡ ਜੇ ਕੋਈ।
ਠੀਕ ਹੈ, ਹਾਂਜੀ ਠੀਕ ਹੈ ਜੀ। ਮੁੱਲ ਕਿੰਨਾ ਕਰਨਾ ਵੀਰੇ ਦਾ?
ਹਾਂ, ਮੁੱਲ ਵੀਰ ਜੀ ਤੀਹ ਹਜ਼ਾਰ ਕਰ ਲਈਏ, ਮੈਂ ਨਾ
ਭਾਵੇਂ ਚਾਲੀ ਕਰ ਲਾ ਵੀਰ, ਵਿਕਣੀ ਉੱਥੇ ਕੀ ਆ ਜਿੱਥੇ
ਵੀਹ ਹਜ਼ਾਰ ਦੇ ਦਾਂ ਵੀਰ ਜੀ,
ਛੋੜ ਕਿੰਨੀ ਕਰਨੀ ਆ?
ਹਜ਼ਾਰ ਰੁਪਏ ਕਰ ਦਾਂਗੇ,
ਹਜ਼ਾਰ ਹੋਰ ਕਰ ਦੇ
ਅਠਾਰਾਂ ਹਜ਼ਾਰ ਦੀ ਹੋ ਗਈ ਜੀ।
ਛੋੜ, ਉਹ ਚ ਹੋ ਜੂਗੀ ਮੌਕੇ ਤੇ।
ਉਹ ਕੋਈ ਨਹੀਂ ਵੀਰ, ਫੋਨ ਲਾਵੇ ਮੇਰਾ ਭੈਣ ਭਰਾ ਕੋਈ, ਕੋਈ ਨਹੀਂ ਦੇ ਦਾਂਗੇ।
ਠੀਕ ਹੈ ਠੀਕ ਹੈ ਜੀ, ਬਹੁਤ ਹੀ ਚੰਗੀ ਆ। ਲੈ ਵੀਰ ਇਹਨੂੰ ਲੱਡੂ ਵੀਰ ਖੋਲ ਲਿਆ ਇਹਨੂੰ, ਆ ਜਾ।
ਆ ਵਸ਼ੀ ਗੋਲਾ
ਇਹਦਾ ਵੀਰ ਸੂਆ ਕਿੰਨਾ ਚਿੱਟੀ ਦਾ?
ਇਹ ਵੀਰ ਜੀ ਪਹਿਲਾ ਸੂਆ ਜੇ।
ਪਹਿਲਾ ਸੂਆ।
ਹਾਂਜੀ ਹਾਂਜੀ, ਹਾਂ ਪਤਾ
ਠੀਕ ਆ। ਬਾਕੀ ਜੇ ਕੋਈ ਗੱਲ ਮੌਕੇ ਤੇ ਰਹਿ ਜੇ ਪੁੱਛਣ ਵਾਲੀ ਤੇ ਰੱਸੀ ਪਾ ਕੇ ਚਾਹੁੰਦਾ ਵੀਰ ਇਹਨੂੰ,
ਨਹੀਂ ਨਹੀਂ ਵੀਰ ਜੀ, ਰੱਸੀ ਨਹੀਂ ਪਾਉਂਦੀ, ਲੋੜ ਪੈਂਦੀ ਵਿਚਾਰੀ ਨੂੰ।
ਉਹ ਫੋਨ ਲਾ ਕੇ ਪੁੱਛ ਲਿਓ ਵੀਰ ਨੂੰ, ਜਿਹੜੀ ਕੋਈ ਗੱਲ ਰਹਿ ਗਈ ਨਾ ਪੁੱਛਣ ਵਾਲੀ। ਆਹ ਵੇਖੋ ਜੀ, ਇਹ ਵੀ ਫਿਕਸ ਆਰਡਰ ਵਾਲੀ ਆ। ਆਹ ਵੇਖ, ਸੋਹਣੀ ਬਹੁਤ ਆ ਇਹ ਵੀ, ਜਰਸੀਆਂ ਕਿ ਜਿੱਡਾ ਕੱਦ ਆ ਇਹਦਾ, ਹਵਾਨਾ ਬੜਾ ਸੋਹਣਾ।
ਇਹ ਵੀਰ ਜੀ ਐਚ ਐਫ ਨਹੀਂ, ਇਹ ਪਹਿਲੀ ਜਰਸੀ ਜੀ ਆ।
ਲੈ ਆਹ ਵੇਖੋ ਜੀ,
ਚਲੋ ਰੰਗ ਚਿੱਟਾ ਦਾ, ਬਾਕੀ ਪਹਿਲੀ ਜਰਸੀ ਜੀ ਇਹ ਵੀ, ਕੋਈ ਐਚ ਐਫ ਨਹੀਂ ਹੈਗੀ।
ਉਹ ਕਈ ਵਾਰਾਂ ਵੀਰ ਟੀਕੇ ਇੱਧਰ ਉੱਧਰ ਲੱਗ ਜਾਂਦੇ ਆ ਤੇ।
ਟੀਕੇ ਟੂਕੇ ਹੁਣ ਬੱਚੇ ਵੇਖੋ ਕਿੱਦਾਂ ਹੋ ਰਿਹਾ,
ਹਾਂਜੀ,
ਬੱਚੇ ਡਾਕਟਰਾਂ ਟੀਕੇ ਲਾਏ ਨਾ ਵੀਰ, ਰੁਪਈਏ ਦੇ ਵਾਰ ਘੱਟ ਨਹੀਂ ਕੋਈ।
ਥਣਾਂ ਦੀ ਵੀਰ ਇਹਦੀ ਕੋਈ ਵਾਧ ਘਾਟ ਨਹੀਂ ਹੈਗੀ। ਦੁੱਧ ਕਿੰਨਾ ਹੋਣਾ ਇਹਦੇ ਕੋਲ?
ਦੁੱਧ ਵਿੱਚ ਦਸ ਕਿਲੋ ਰੈਡੀ ਹੋਊ ਥੱਲੇ ਦੇ, ਦਸ ਕਿਲੋ ਧਾਰਾਂ ਨਹੀਂ ਮਰਵਾ ਦੇਣਾ, ਚਵਾ ਦੇਣਾ ਦੁੱਧ ਦਸ ਕਿਲੋ ਹੋਊ ਥੱਲੇ।
ਦਸ ਕਿਲੋ ਦੁੱਧ ਤਿਆਰ ਆ। ਠੀਕ ਆ।
ਤੇ ਬਾਕੀ ਚਲੋ ਚੋਈ ਜਾਣੀ ਹੈ।
ਦੁੱਧੋਂ ਵਾਜੂ। ਬੱਚਾ ਕੀ ਇਹਦੇ ਮਗਰ?
ਬੱਚਾ ਵੱਛੀ ਵੀਰ ਜੀ ਮਗਰ ਦੇ, ਉਹ ਜਰਸੀ ਦੀ ਵੱਛੀ ਜੇ ਮਗਰ।
ਇਹਦੇ ਮਗਰ ਹੀ ਵਛੀ ਲਾਲ ਰੰਗ ਦੀ ਜਰਸੀ।
ਹਾਂਜੀ,
ਮੁੱਲ ਕਿੰਨਾ ਕਰਨਾ ਇਹਦਾ?
ਮੁੱਲ ਵੀਰ ਜੀ ਪੈਂਤੀ ਹਜ਼ਾਰ ਰੁਪਈਆ।
ਮਾਣ ਤਾਣ ਕਿੰਨਾ ਕਰੇਗਾ?
ਤੇ ਛੱਡ ਦਾਂਗੇ ਜੀ ਦੋ ਹਜ਼ਾਰ ਰੁਪਈਆ।
ਹਜ਼ਾਰ ਹੋਰ ਛੱਡ ਦੇ, ਬੱਤੀ ਹਜ਼ਾਰ ਦੀ।
ਛੱਡ ਦਾਂਗੇ ਜੀ, ਛੱਡ ਦਾਂਗੇ ਬੱਤੀ ਹਜ਼ਾਰ ਦੀ ਜ਼ਿਆਦਾ ਉਹ ਚ ਸੌ ਦੋ ਸੌ ਰੁਪਏ ਛੋੜਨੀ ਵੀਰ ਜੀ।
ਉਹ ਚ ਛੋੜ ਕਰ ਦੇਗਾ? ਠੀਕ ਆ। ਆ
ਬਾਕੀ ਕੋਈ ਨਹੀਂ, ਫੋਨ ਲਾਏ ਭੈਣ ਭਰਾ ਮੋੜ ਦੇਣੇ ਆਪਾਂ ਅੱਗੇ ਨੂੰ ਦੇ ਦਾਂਗੇ, ਕੋਈ ਗੱਲ ਨਹੀਂ।
ਆ ਕਾਲੀ ਕਾਲੀ ਜਿਹੜੀ ਵੈੜ ਆ, ਇਹਦੇ ਪਿੱਛੇ ਬੱਚਾ ਵੱਛੀ।
ਵੱਛੀ ਵੀਰ ਜੀ ਮਾਰੇ ਦੇ ਵੱਛੀ ਜੀ,
ਠੀਕ ਹੈ ਜੀ। ਤੋਰ ਵੀ ਇਹਨੂੰ, ਤੋਰਦੇ ਇਹਨੂੰ।
ਪਰਮ ਤੋੜ ਦੇ ਚੱਲ।
ਆਹ ਵੇਖੋ, ਕੱਦ ਇਹਦਾ ਵੀ ਉਹਦੇ ਕਿ ਜਿੱਡਾ ਜਿਹੜੀ ਪਹਿਲਾਂ ਦਿਖਾਈ ਹੈ ਚਿੱਟੀ।
ਬਾਕੀ ਥਣ ਥੁਣ ਵਾਲਾ ਵੱਛੀ ਚੰਗਾ ਜੀ।
ਹਾਂਜੀ, ਆਹ ਵੇਖੋ ਜੀ, ਜਰਸੀ ਇਹ ਵੀ। ਕੱਦ ਕੋਈ ਜ਼ਿਆਦਾ ਵੱਡਾ ਨਹੀਂ ਗਾ ਇਹਦਾ ਵੀ, ਨਾਰਮਲ ਹਾਈਟ ਵਾਲੀ ਆ। ਥਣ ਵੇਖੋ। ਪਹਿਲਾ ਸੂਆ ਸੂਈ ਵੀਰ?
ਪਹਿਲਾ ਸੂਆ ਵੀਰ ਜੀ, ਪਹਿਲਾ ਸੂਆ ਜੀ।
ਠੀਕ ਆ। ਕਿੰਨੇ ਕੁ ਦਿਨਾਂ ਦਾ ਸੂਆ ਇਹਦਾ?
ਸੂਆ ਵੀਰ ਜੀ ਵੀਹਾਂ ਦਿਨਾਂ ਦਾ ਹੋਊਗਾ ਦਾ ਕੋਈ ਆਪਣੀ ਸਮਝ ਨਾਲ ਲਾਵੇ, ਇੰਨੇ ਦਾ ਵੀਹਾਂ ਦਾ ਹੋਊਗਾ, ਪੰਦਰਾਂ ਦਾ ਹੋਊਗਾ, ਮਹੀਨੇ ਦਾ ਵੀ ਹੋ ਸਕਦਾ ਵੀਰ ਜੀ, ਆਪਣੇ ਘਰ ਦੀ ਸੂਈ ਹੈ।
ਠੀਕ ਆ। ਰੱਸੀ ਰੱਸੀ ਪਾ ਕੇ ਚਾਹੁੰਦੇ ਕਿੱਦਾਂ ਜੀ?
ਨਹੀਂ ਵੀਰ ਜੀ, ਇਦਾਂ ਬਹਿਣ ਵਾਲੇ ਦੇ ਉਹਨੂੰ ਵੀ ਇਦਾਂ ਵੀਰ ਜੀ, ਕਿ ਰੱਸੀ ਪਾਉਣ ਵਾਲਾ ਡੰਗਰ ਹੈ ਨਹੀਂ ਕੋਈ, ਕੋਈ ਡੰਗਰ ਨੀ ਰੱਸੀ ਪਾਉਣ ਵਾਲਾ, ਮੱਝਾਂ ਨਹੀਂ ਰੱਸੀ ਪਾਉਂਦੀਆਂ, ਉਹਨਾਂ ਉਦਾਂ ਬਹਿਣਾ ਪੈਂਦਾ ਜੀ।
ਉਹ ਜਿਹੜੀ ਪਹਿਲਾਂ ਦਿਖਾਈ ਉਹਨੂੰ? ਠੀਕ ਆ, ਸਹੀ ਹੈ। ਤਾਂ ਕਿੰਨਾ ਕੁ ਚਵਾਈ ਜਾਊਗੀ ਇਹ ਉਦਾਂ?
ਦੁੱਧ ਵਿੱਚ ਹੁਣ ਇਹਦੇ ਲਈ ਨੌ ਕਿਲੋ ਪੱਕਾ ਜਿਹੜਾ ਇੱਕ ਲੀਟਰ ਵਾਲਾ ਹੋਊਗਾ।
ਅੱਛਾ,
ਬੱਚੇ ਨੂੰ ਚੰਗਾ ਛੱਡ ਕੇ ਨਾ ਨੌ ਕਿਲੋ ਚ ਚੋਲਣਾ ਆਪਾਂ, ਤੇ ਚਲੋ ਕਿਲੋ ਖੰਡ ਹੋਰ ਵਧਾ ਦੋਗੇ ਵੀਰ ਜੀ, ਕੋਈ ਸੇਵਾ ਸੁਵਾ ਕਰੂਗਾ।
ਹਾਂ, ਠੀਕ ਆ। ਮੁੱਲ ਕਿੰਨਾ ਕਰਨਾ?
ਮੁੱਲ ਵੀਰ ਜੀ ਅਠਾਈ ਹਜ਼ਾਰ ਰੁਪਈਆ,
ਮਾਣ ਤਾਣ ਕਿੰਨਾ ਕਰੇਗਾ?
ਤਿੰਨ ਹਜ਼ਾਰ ਛੱਡ ਦਾਂਗੇ ਬਲਾ ਵੀਰ ਜੀ।
ਪੱਚੀ ਦੀ?
ਹਾਂਜੀ,
ਹਜ਼ਾਰ ਹੋਰ ਛੱਡ ਦੇ।
ਸਾਰਿਆਂ ਨੇ ਵੀਰ ਹਜ਼ਾਰ ਛਡਾਈ ਜਾਣਾ, ਇਹ ਨਹੀਂ ਕਦੀ ਕਹਿ ਰਿਹਾ ਕਿਹਾ ਵੀ ਵੀਰ ਤੂੰ ਮੁੱਲ ਆਹ ਘੱਟ ਕੀਤਾ, ਇਹ ਚ ਵੱਧ ਪਾਲਾ।
ਉਹ ਵੀਰ, ਸਾਰਿਆਂ ਚੋਂ ਨਫੇ ਨਹੀਂ ਨਾ ਲੈਣੇ ਆਪਾਂ, ਕੋਈ ਪੂਰਿਆਂ ਪੈਸਿਆਂ ਤੇ ਵੀ ਦੇ ਦੇਣੀ।
ਨਹੀਂ ਗੱਲ ਤੇ ਨਫੇ ਦੀ ਤੇ ਹੋ ਗਈ ਮੰਨ ਲਾ ਵੀਰ, ਤੂੰ ਸਾਰੇ ਮੈਂ ਕਹੋ ਤੈਨੂੰ ਨੋਟ ਕਰਨਾ, ਆਪਾਂ ਦਸ ਪਸ਼ੂ ਉਗਾਤੇ ਆ ਸਾਰਿਆਂ ਨੂੰ ਕਿਹਾ ਵੀਰ ਦਸ ਹਜ਼ਾਰ ਛੱਡ ਦੇ ਤੂੰ, ਇਹ ਤੇ ਨਹੀਂ ਵੀਰ ਕਿਸੇ ਮੈਨੂੰ ਇੱਕ ਰਾ ਕਿਹਾ ਵੀ ਤੂੰ ਇਹਦਾ ਮੁੱਲ ਘੱਟ ਕੀਤਾ ਹੀ
ਨਹੀਂ, ਮੈਂ ਤੈਨੂੰ ਉਸ ਹਿਸਾਬ ਨਾਲ ਹੀ ਘਟਾਉਣ ਡਿਆ ਵਾਂ, ਕਿਸੇ ਦਾ ਵੀ ਗਲ ਥੋੜੀ ਘੁੱਟਣਾ ਆਪਾਂ।
ਨਹੀਂ। ਚਲੋ ਆਪਾਂ ਚਲੋ ਕੋਈ ਗੱਲ ਨਹੀਂ, ਘਟਾਉਣ ਦੀ ਤੇ ਗੱਲ ਕੋਈ ਨਹੀਂ, ਆਪਾਂ ਕਿਹਨੂੰ ਮੋੜਦੇ ਨਹੀਂ ਵੀਰ, ਕੋਈ ਫੋਨ ਲਾਵੇ ਭੈਣ ਭਰਾ
ਨਹੀਂ ਮੋੜਦੇ ਨਹੀਂ, ਮੰਨ ਕੇ ਚੱਲ ਹੁਣ ਵੀਹ ਹਜ਼ਾਰ ਚੌਵੀ ਹਜ਼ਾਰ ਮੰਗ ਲਿਆ ਇਹਦਾ, ਮੌਕੇ ਤੇ ਕੀਤਾ ਵੀਹ ਹਜ਼ਾਰ ਦੀ ਦੇ ਦੇਣੀ।
ਉਹ ਕੋਈ ਨਹੀਂ ਵੀਰ, ਆਪਾਂ ਮੋੜਦੇ ਨਹੀਂ ਕਿਸੇ ਨੂੰ, ਦੋ ਹਜ਼ਾਰ ਛੱਡ ਦਾਂਗੇ ਵੀਰ ਜੀ, ਆਪਾਂ ਤੇਈ ਦੀ ਦੇ ਦਾਂਗੇ।
ਠੀਕ ਆ, ਤੇਈ ਹਜ਼ਾਰ ਦੀ, ਵੀਹ ਦੀ ਕਰਦੇ ਪਰਾਂ।
ਇਹ ਕਿਹੜੀ ਗੱਲ ਹੋਈ ਭਿੰਡਰ ਸਾਹਿਬ, ਜਾਣਦੇ ਵੀਰ, ਕੋਈ ਗੱਲ ਨਹੀਂ, ਵੀਹ ਦੀ ਦੇ ਦਾਂਗੇ।
ਆ ਵੀਹ ਹਜ਼ਾਰ ਦੀ।
ਹੋਰ ਦੱਸ ਕੀ ਇਹਨਾਂ ਨੂੰ,
ਆਹ ਵੇਖ ਥਣ ਵੇਖੋ ਇਹਦਾ ਕਿੱਡਾ ਸੋਹਣਾ ਲੱਗਾ ਜੀ। ਮੌਕੇ ਤੇ ਹੁਣ ਛੋੜ ਹੀ ਹੋਣੀ ਜੇ ਇਹ ਇਹ।
ਇਹ ਚ ਛੋਟ ਵੀ ਸੌ ਰੁਪਈਆ ਬਸ।
ਠੀਕ ਆ ਜੀ। ਆਹ ਵੇਖੋ ਜੀ, ਚੰਗੀ ਵੈੜ ਦਿਖਾਈ ਆ।
ਹਾਂ,
ਆਹ ਦੱਸ ਵੀਰ ਲਾਸਟ ਵਾਲੀ।
ਇਹਦੇ ਥੱਲੇ ਵੀਰ ਜੀ ਦੁੱਧ ਨੌ ਕਿਲੋ ਠੰਡਾ ਹੋ ਗਿਆ ਹਲੇ।
ਨੌ ਕਿਲੋ ਦੁੱਧ, ਬੱਚਾ ਕੀ ਇਹਦੇ ਮਗਰ?
ਹਾਂਜੀ, ਬੱਚਾ ਬੱਚਾ ਇਹਦੇ ਮਗਰ ਵੀਰ ਜੀ।
ਵੱਛਾ ਮਗਰ ਆ। ਥਣ ਬੜਾ ਸੋਹਣਾ ਲੱਗਾ ਜੀ ਇਹਨੂੰ, ਮੋਟਾ ਮੋਟਾ।
ਥਣ ਥੁਣ ਬੜਾ ਸੋਹਣਾ ਮਾਲਕ ਦੀ ਕਿਰਪਾ ਨਾਲ ਵੀਰ ਜੀ,
ਆਹ ਵੇਖੋ ਜੀ,
ਥਣ ਥੁਣ ਬਹੁਤ ਸੋਹਣਾ ਚਲੀ ਥੱਲੇ ਕਰਮਾਂ ਵਾਲੀ ਦੇ
ਰੱਸੀ ਨਹੀਂ ਪਾਉਣ ਦੀ ਲੋੜ ਇਹਨੂੰ।
ਵੀਰ, ਨਾ ਭਾਵੇਂ ਦੋਵੇਂ ਬੰਨੇ ਬਾਈ ਚੋ ਇਹਨੂੰ ਐ ਬਿਲਕੁਲ ਠੰਡੀ ਵੀਰ ਜੀ, ਕੋਈ ਚੱਕਰ ਨਹੀਂ ਜੇ,
ਠੀਕ ਆ, ਠੰਡੀ ਧੀਰੀ ਆ। ਆਹ ਵੇਖੋ ਜੀ, ਇਹਦਾ ਦੁੱਧ ਵੀ ਮੱਝਾਂ ਵਰਗਾ ਹੁੰਦਾ ਹੈ।
ਕੋਈ ਚੱਕਰ ਨਹੀਂ, ਠੰਡੀ ਠੁੰਡੀ ਤੇ ਕੋਈ ਪਰਵਾਹ ਨਹੀਂ ਮਾਲਕ ਦੀ ਕਿਰਪਾ ਨਾਲ ਨੂੰ, ਭਾਵੇਂ ਸਾਰੀ ਦਿਹਾੜੀ ਬਿਲਡਰ ਥੱਲੇ ਦੇ
ਠੀਕ ਆ। ਤੋਰ ਵੀਰ ਲੱਡੂ ਇਹਨੂੰ ਇਹਨੂੰ ਸਿੰਗ ਇਹਦੇ ਵਿੰਗੇ ਟੇਢੇ ਜੇ ਆ ਥੋੜੇ ਜੇ, ਵੇਖਣ ਨੂੰ ਥੋੜੀ ਡਰਾਉਣੀ ਜੀ ਲੱਗਦੀ, ਪਰ ਹੈ ਵਿਚਾਰੀ ਸ਼ਰੀਫ ਸ਼ਰੀਫ ਹੀ ਆ ਉਦਾਂ।
ਪਰਮ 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 ਕਰ। ਨਾ ਨਾ ਵੀਰ, ਬਿਲਕੁਲ ਭੋਲੀ ਚਾਰੀ ਕਰਮਾਂ ਵਾਲੀ।
ਆਹ ਵੇਖੋ ਜੀ, ਕਰੋ ਚੈੱਕ। ਆ ਜਾਓ ਆ ਜਾਓ ਆ ਜਾਓ। ਆਹ ਵੇਖੋ, ਬਹੁਤ ਹੀ ਸੋਹਣੀ ਆ।
ਦੁੱਧੋਂ ਵਾਜੂ ਭਾਜੀ ਥੋੜਾ ਬਹੁਤਾ ਕਿ ਨਹੀਂ?
ਦੁੱਧੋ ਵੀਰ ਜੀ ਪਤਾ ਕੀ ਆ, ਇਹ ਜਿੱਥੋਂ ਆਪਾਂ ਲਿਆਂਦੀ ਨਾ ਉਹਨੇ ਛੱਡਦੇ ਖੁੱਲੀ ਵੀਰ ਨੂੰ, ਖੁੱਲੀ ਛੱਡਦੇ ਇਹਨੂੰ।
ਹਾਂ, ਅੱਛਾ,
ਤੇ ਆਪਾਂ ਲਿਆ ਕੇ ਰਸਾ ਪਾ ਲਿਆ ਵਾ, ਅਜੇ ਆਪਣੇ ਕੋਲ ਦੁੱਧ ਬਾਰਾਂ ਤੇਰਾਂ ਕਿਲੋ ਤੇ ਆਈ ਤੇ ਆਪਣੇ ਕੋਲ ਦੋ ਕਿਲੋ ਘੜੀ ਆ।
ਠੀਕ ਆ।
ਹੁਣੇ ਦੁੱਧ ਦਸ ਕਿਲੋ ਅਗਲੇ ਦੇ ਆਪਾਂ ਨੌ ਕਿਲੋ ਕਰਕੇ ਦੇਣਾ ਅਗਲੇ ਨੂੰ ਵੀ ਅਗਲਾ ਚੋਣ ਆਉਣਾ ਜਿਹਨੇ, ਅਗਲਾ ਮੁੜ ਕੇ ਨਾ ਜਾਵੇ ਛੱਡ ਕੇ ਨੂੰ।
ਦਸ ਕਿਲੋ ਦੁੱਧ, ਠੀਕ ਆ। ਕਿੰਨੇ ਕੁ ਦੀ ਦੇਵੇਂਗਾ?
ਵੀਰ ਜੀ ਮੁੱਲ ਤੇ ਪੈਂਤੀ ਹਜ਼ਾਰ ਕਰਦੇ ਜੀ, ਬੱਤੀ ਹਜ਼ਾਰ ਦੇ ਦਾਂਗੇ,
ਅੱਛਾ, ਛੋੜ ਕਿੰਨੀ ਕਰਨੀ ਹੈ?
ਜਿੰਨੀ ਮਰਜ਼ੀ ਕਰ ਦੋ ਮਿੰਟ।
ਦੇਣ ਲੈਣ ਵਾਲਾ ਮੁੱਲ ਕਰ, ਐਵੇਂ ਨਖਰੇ ਜੇ ਨਾ ਕਰ।
ਅਠਾਈ ਹਜ਼ਾਰ ਦੀ,
ਹੋਰ ਘਟਾ ਦੇ ਥੋੜਾ ਜਿਹਾ।
ਅਠਾਈ ਹਜ਼ਾਰ ਜੇ ਬਸ ਉੱਤੇ ਦੋ ਸੌ ਰੁਪਏ ਛੋੜਨੀ ਜੀ,
ਮੈਂ ਕਰਦੇ ਸਤਾਈ ਹਜ਼ਾਰ ਦੀ।
ਦੇ ਦਾਂਗੇ ਭਿੰਡਰ ਸਾਹਿਬ।
ਠੀਕ ਆ। ਕਰਨੀ ਕੋਈ ਗੱਲਬਾਤ ਹੋਰ?
ਬਾਅਦ ਚੜ੍ਹਦੀ ਕਲਾ ਵੀਰ ਜੀ, ਸੂਏ ਸਵਾਏ ਡੰਗਰ ਆ, ਆਪਣੀ ਚੋ ਕੇ ਤਸੱਲੀ ਕਰੋ, ਆਪਣੀ ਕਿੱਲੇ ਇੱਥੇ ਬੱਧੀ ਨਾ ਤੇ ਮੇਰੀ ਗਰੰਟੀ ਜੇ।
ਹਾਂਜੀ
ਤੁਹਾਡੇ ਘਰ ਤੁਰ ਪਈ ਗੱਡੀ ਜੇ ਚੜ ਗਈ, ਮੇਰੀ ਰੁਪਈਏ ਦੀ ਗਰੰਟੀ ਨਹੀਂ। ਗੱਭਣ ਆ, ਚੈੱਕ ਕਰਾ ਕੇ ਖੜੋ ਇੱਥੇ।
ਜੀ।
ਬਾਈ ਨਹੀਂ ਫੋਨ ਕਰਨਾ ਵੀਰੇ, ਤਿੰਨਾਂ ਦੀ ਨਿਕਲੀ ਕਿ ਦੋਵਾਂ ਦੀ ਨਿਕਲੀ ਕਿ ਛਿਆਂ ਦੀ ਨਿਕਲੀ ਆ।
ਹਾਂਜੀ
ਇੱਥੇ ਮੇਰੀ ਗਰੰਟੀ ਕਿੱਲੇ ਦੀ, ਗੱਭਣ ਆ ਟਿੱਪ ਕੇ ਖੜੋ, ਸੂਈਆਂ ਵਾ ਚੋ ਕੇ ਖੜੋ, ਤੁਹਾਡੇ ਪਸੰਦ ਆਊ ਲੈ ਜਾਓ, ਨਾ ਉਹ ਤੇ ਦੁੱਖ ਕੋਈ ਨਹੀਂ ਵੀਰ ਜੀ।
ਜੀ। ਜੀ।
ਆਪਣੀ ਤਸੱਲੀ ਕਰਕੇ ਖੜੋ ਇੱਥੇ, ਆਪਣੀ ਆਪਣੇ ਘਰ ਦੀ ਤਸੱਲੀ, ਕਿਸੇ ਦੇ ਘਰ ਦੀ ਕੋਈ ਤਸੱਲੀ ਨਹੀਂ ਵੀਰ ਜੀ।
ਜੀ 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 ਜੀ, ਬਿਲਕੁਲ ਜੀ।
ਬਾਕੀ ਬਹੁਤ ਬਹੁਤ ਤੁਹਾਡਾ ਧੰਨਵਾਦ ਆਉਣ ਤੇ। ਤੇ ਬਾਕੀ ਸੂਏ ਸਵਾਏ
ਠੀਕ ਹੈ ਜੀ। ਤੇ ਬਾਕੀ ਜੇ ਕਿਸੇ ਨੂੰ ਜੋੜਾ ਜੂੜਾ ਪਸੰਦ ਆਇਆ ਤਾਂ ਉਹ 'ਚ ਹੋਰ ਖੁੱਲਾ ਮਾਣ ਕਰ ਦਿਓ।
ਕੋਈ ਗੱਲ ਨਹੀਂ ਵੀਰ ਜੀ, ਮਾਂ ਖੁੱਲੇ ਮਾਣ ਕਰਾਂਗੇ, ਫੋਨ ਲਾਵੇ ਭੈਣ ਭਰਾ, ਆਪਾਂ ਮਾਣ ਮਾਣ ਨਹੀਂ ਕਰਦੇ ਕਿਸੇ ਨੂੰ।
ਠੀਕ ਹੈ ਜੀ। ਆ ਬਹੁਤ ਹੀ ਸੋਹਣੀਆਂ ਸੁਨੱਖੀਆਂ ਵਹਿੜਾਂ ਦਿਖਾਈਆਂ ਅੱਜ ਟੌਪ ਕੁਆਲਿਟੀ ਦੀਆਂ, ਤੇ ਝੋਟੀਆਂ ਵੀ ਚੰਗੀਆਂ ਜੇ। ਵੀਰ ਨੇ ਅੱਜ ਬਿਲਕੁਲ ਮੁੱਲ ਜਾਇਜ਼ ਕੀਤੇ ਜੇ, ਦੇਣ ਲੈਣ ਵਾਲੇ ਹੀ ਆ। ਹੋ ਕੇ ਤਸੱਲੀ ਜ਼ਰੂਰ ਕਰ ਲਿਓ, ਤਸੱਲੀ ਕਰਕੇ ਲੈ ਕੇ ਜਾਇਓ, ਕਿਸੇ ਵੀ ਕਿਸਮ ਦਾ ਲਾਮਾ ਨਾ ਰਵੇ ਜੀ। ਧੰਨਵਾਦ ਜੀ, ਵੀਡੀਓ ਕਰ ਦਿਓ ਸ਼ੇਅਰ।